ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਆਏ ਹਾਂ ਜੀ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਇੱਥੇ ਲਿਖਿਆ ਹੋਇਆ। ਆਹ ਦੇਖੋ ਜੀ, ਪੜ੍ਹਦਾ। ਯਾਦਗਾਰ ਸੀ ਸ਼ਹੀਦੀ ਸਥਾਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ। ਇਤਿਹਾਸਿਕ ਗੁਰਦੁਆਰਾ ਸਾਹਿਬ ਬਿਬਾਨਗੜ੍ਹ। ਠੀਕ ਹੈ ਜੀ। ਹੋਣੇ ਆ। ਇਹ ਦੇਖੋ ਜੀ, ਇਹ ਥੜਾ ਜਿਹੜਾ ਹੈ ਇਹ ਮਾਤਾ ਗੁਜਰ ਕੌਰ ਜੀ ਦਾ ਹੀ। ਠੀਕ ਹੈ ਜੀ, ਉਹਨਾਂ ਦਾ ਸਰੀਰ ਇੱਥੇ ਸਿੱਟਦਾ ਸੀ ਜ਼ਾਲਿਮਾਂ ਨੇ। ਠੀਕ ਹੈ ਜੀ, ਹਾਂਜੀ, ਇੱਧਰ ਆ ਜਾਓ ਜੀ। ਆਹ ਦੇਖੋ ਜੀ, ਕਹਿੰਦੇ ਵੀ ਅਠਤਾਲੀ ਘੰਟੇ ਤੱਕ ਜਿਹੜੇ ਬੱਬਰ ਸ਼ੇਰ ਤੇ ਉਹਨਾਂ ਨੇ ਰਾਖੀ ਕੀਤੀ ਸੀ ਸ਼ਰੀਰਾਂ ਦੀ। ਠੀਕ ਹੈ ਵਾਹਿਗੁਰੂ ਜੀ, ਹਾਂਜੀ। ਤੇ ਆਹ ਦੇਖੋ ਜੀ, ਥੜਾ ਸਾਹਿਬ ਬਾਬਾ ਜੋਰਾਵਰ ਸਿੰਘ ਜੀ। ਠੀਕ ਹੈ ਵਾਹਿਗੁਰੂ ਜੀ, ਹਾਂਜੀ। ਥੜਾ ਸਾਹਿਬ ਬਾਬਾ ਫਤਿਹ ਸਿੰਘ ਜੀ। ਠੀਕ ਹੈ ਵਾਹਿਗੁਰੂ ਜੀ, ਹਾਂਜੀ।